ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਦੇ ਵਿੱਚ ਆਪਾਂ ਜੁਲਾਈ ਮਹੀਨੇ ਦੀ ਪੈਨਸ਼ਨ ਦੀ ਗੱਲ ਕਰਨੀ ਹੈ। ਪੈਨਸ਼ਨ ਦਾ ਕੀ ਅਪਡੇਟ ਹੈ, ਅੱਜ ਕਿਸੇ ਜ਼ਿਲ੍ਹੇ ਦੇ ਵਿੱਚ ਬਿੱਲ ਪਾਸ ਹੋਏ ਨੇ ਜਾਂ ਨਹੀਂ ਹੋਏ, ਤੇ ਆਉਂਦੇ ਦਿਨਾਂ ਦੇ ਵਿੱਚ ਕਿੱਥੇ ਕੁ ਪੈਨਸ਼ਨ ਆ ਸਕਦੀ ਹੈ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਸੰਭਾਵਿਤ ਹੈ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨ ਆਵੇਗੀ ਇੰਨੇ ਕੁ ਤਰੀਕ ਨੂੰ। ਸੋ ਇਹ ਸਾਰੀ ਗੱਲਬਾਤ ਕਰਾਂਗੇ ਔਰ ਇਕੱਤੀ ਲੱਖ ਲੋਕਾਂ ਲਈ ਇੱਕ ਫੈਸਲਾ ਪੰਜਾਬ ਸਰਕਾਰ ਦਾ ਜਾਂ ਕਹਿ ਲਈਏ ਸੈਂਟਰ ਸਰਕਾਰ ਦਾ ਆਇਆ, ਤੇ ਉਹਦੇ ਬਾਰੇ ਵੀ ਆਪਾਂ ਗੱਲ ਕਰਨੀ ਹੈ ਤੇ ਇਹਨਾਂ ਲੋਕਾਂ 'ਤੇ ਕੀ ਪ੍ਰਭਾਵ ਹੋਏਗਾ ਇਹ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਜੇਕਰ ਆਪਾਂ ਤੁਹਾਡੇ ਸਕਰੀਨ 'ਤੇ ਇੱਕ ਅਪਡੇਟ ਸਾਂਝੀ ਕਰ ਦਈਏ, ਜੋ ਕਿ ਤੁਸੀਂ ਸਕਰੀਨ ਦੇ ਉੱਤੇ ਪੜ੍ਹ ਵੀ ਸਕਦੇ ਆ। ਪੰਜਾਬ ਦੇ ਇਕੱਤੀ ਲੱਖ ਲੋਕਾਂ ਨੂੰ ਵੱਡਾ ਝਟਕਾ ਉਸ ਵੇਲੇ ਲੱਗਣ ਜਾ ਰਿਹਾ ਜਦੋਂ ਲੋਕ ਪੰਜਾਬ ਦੇ ਵਿੱਚ ਝੋਨਾ ਲਗਾ ਕੇ ਵਿਹਲੇ ਹੋਏ ਨੇ। ਇਸ ਵੇਲੇ ਨਾ ਤਾਂ ਕਣਕ ਪੱਕੀ ਹੈ ਅਤੇ ਨਾ ਹੀ ਕੋਈ ਹੋਰ ਫਸਲ ਪੱਕੀ ਹੈ। ਇਸੇ ਵਿਚਾਲੇ ਪੰਜਾਬ ਦੇ ਇਕੱਤੀ ਦਸ਼ਮਲਵ ਉਨਤਾਲੀ ਲੱਖ ਸਮਾਰਟ ਰਾਸ਼ਨ ਕਾਰਡ ਧਾਰਕਾਂ ਨੂੰ ਇੱਕ ਜੁਲਾਈ ਤੋਂ ਮੁਫਤ ਅਨਾਜ ਦੀ ਸਹੂਲਤ ਹੈ ਜਿਹੜੀ ਬੰਦ ਕਰ ਦਿੱਤੀ ਗਈ ਹੈ। ਇਹ ਤੁਸੀਂ ਕਹਿ ਸਕਦੇ ਆ ਵੱਡਾ ਝਟਕਾ ਜਿਨ੍ਹਾਂ ਨੇ ਕੇ ਵਾਈ ਸੀ ਨਹੀਂ ਕਰਵਾਈ। ਕਾਫੀ ਦਿਨਾਂ ਤੋਂ, ਕਾਫੀ ਮਹੀਨਿਆਂ ਤੋਂ ਸਰਕਾਰ ਕਹਿੰਦੀ ਆ ਰਹੀ ਆ, ਭਾਈ ਆਪਣੀ ਈ ਕੇ ਵਾਈ ਸੀ ਕਰਵਾ ਲਿਓ ਤਾਂ ਜੋ ਤੁਹਾਡੇ ਜਿਹੜੇ ਰਾਸ਼ਨ ਮਿਲਦੇ ਨੇ ਸਰਕਾਰ ਵੱਲੋਂ ਉਹ ਤੁਹਾਨੂੰ ਸਮੇਂ ਸਿਰ ਮਿਲਦਾ ਰਹੇ, ਤੁਹਾਡੀ ਕਣਕ ਜਿਹੜੀ ਆ, ਕਣਕ ਦਾਲ ਜੋ ਵੀ ਮਿਲਦਾ ਉਹ ਕੱਟਿਆ ਨਾ ਜਾਵੇ। ਅਤੇ ਇਸੇ ਵਿਚਾਲੇ ਇਹ ਜਿਹੜਾ ਫੈਸਲਾ ਆ ਗਿਆ ਕਿ ਇੱਕ ਜੁਲਾਈ ਤੋਂ ਇਕੱਤੀ ਦਸ਼ਮਲਵ ਉਨਤਾਲੀ ਲੱਖ ਸਮਾਰਟ ਕਾਰਡਾਂ ਨੂੰ ਜਿਹੜਾ ਜਾਂ ਜਿਹੜੇ ਮੈਂਬਰਾਂ ਦੀ ਕੇ ਵਾਈ ਸੀ ਨਹੀਂ ਹੋਈ ਉਹ ਰੱਦ ਕਰ ਦਿੱਤੇ ਗਏ ਨੇ। ਕੇਂਦਰ ਸਰਕਾਰ ਵੱਲੋਂ ਮਿਆਦ ਵਧਾਏ ਜਾਣ ਦੇ ਬਾਵਜੂਦ ਲਗਾਤਾਰ ਮਿਆਦ ਵਧਾਈ ਜਾ ਰਹੀ ਸੀ। ਇਹਨਾਂ ਲਾਭਪਾਤਰੀਆਂ ਨੂੰ ਈ ਕੇ ਵਾਈ ਸੀ ਪ੍ਰਮਾਣਿਤ ਜਿਹੜੀ ਪੂਰੀ ਨਹੀਂ ਕਰਵਾਈ ਇਹਨਾਂ ਲੋਕਾਂ ਨੇ। ਇਹਦੀ ਇੱਕ ਵੱਡੀ ਸੰਖਿਆ ਜੀ ਇਕੱਤੀ ਲੱਖ ਪੰਜਾਬ ਦੇ। ਅਤੇ ਨਤੀਜੇ ਵਜੋਂ ਜੁਲਾਈ ਤੋਂ ਜਿਹੜੀ ਸਤੰਬਰ ਤੱਕ ਦੀ ਤਿਮਾਹੀ ਕਣਕ ਹੈ ਉਹ ਹੁਣ ਇਹਨਾਂ ਨੂੰ ਨਹੀਂ ਮਿਲਣੀ, ਰਾਸ਼ਨ ਇਹਨਾਂ ਨੂੰ ਨਹੀਂ ਮਿਲਣਾ। ਅੱਗੇ ਚੱਲਦੇ ਹਾਂ, ਕਿਉਂਕਿ ਇਹਨਾਂ ਨੇ ਕੇ ਵਾਈ ਸੀ ਨਹੀਂ ਕਰਾਈ। ਕੇ ਵਾਈ ਸੀ ਹੁੰਦਾ ਜੀ ਈ biometric ਜਿਹੜੀ ਪੁਸ਼ਟੀਕਰਨ ਹੁੰਦਾ। ਤੁਸੀਂ ਕਿਤੇ ਆਉਣਾ ਜਾਣਾ ਹੁੰਦਾ ਨਹੀਂ, ਡਿਪੂ ਜਿੱਥੇ ਤੁਹਾਡੀ ਕਣਕ ਮਿਲਦੀ ਆ ਉੱਥੇ ਜਾ ਕੇ ਅੰਗੂਠਾ ਧਰਨਾ ਹੁੰਦਾ ਮਸ਼ੀਨ ਦੇ ਉੱਤੇ, ਅਤੇ ਉਹ ਤੁਹਾਡਾ ਸਾਰਾ ਡਾਟਾ ਡੂਟਾ ਜਿਹੜਾ ਹੁੰਦਾ ਆਧਾਰ ਕਾਰਡ ਦਾ ਸਾਰੀ biometric ਤਰੀਕੇ ਨਾਲ ਇਕੱਠਾ ਕਰਦੀ ਹੈ ਅਤੇ ਤੁਹਾਡੀ ਈ ਕੇ ਵਾਈ ਸੀ ਹੋ ਜਾਂਦੀ ਹੈ। ਕੋਈ ਇਹਦਾ ਔਖਾ ਕੰਮ ਨਹੀਂ ਹੈ, ਅਤੇ ਇਸ ਲਈ ਇਹ ਕਰਾਉਣੀ ਲਾਜ਼ਮੀ ਹੁੰਦੀ ਹੈ। ਪੰਜਾਬ ਦੇ ਇੱਕ ਦਸ਼ਮਲਵ ਉਣਾਹਠ ਕਰੋੜ ਰਾਸ਼ਨ ਕਾਰਡ ਧਾਰਕਾਂ ਵਿੱਚੋਂ ਸਿਰਫ ਇੱਕ ਦਸ਼ਮਲਵ ਪੱਚੀ ਕਰੋੜ ਨੇ ਹੀ ਈ ਕੇ ਵਾਈ ਸੀ ਪੂਰੀ ਕਰਵਾਈ ਹੈ। ਇਹ ਵੀ ਇੱਕ ਵੱਡੀ ਸੰਖਿਆ ਹੈ। ਇਹ ਉਹ ਲੋਕ ਨੇ ਜਿਹੜੇ ਜਿਨ੍ਹਾਂ ਨੂੰ ਰਾਸ਼ਨ ਮਿਲਦਾ, ਸੋ ਇਹ ਕਰਾ ਚੁੱਕੇ ਨੇ ਈ ਕੇ ਵਾਈ ਸੀ। ਅਤੇ ਹੁਣ ਇਕੱਤੀ ਮਾਰਚ ਅਤੇ ਤੀਹ ਜੂਨ ਦੀਆਂ ਮਿਆਦਾਂ ਵਧਦੀਆਂ ਵਧਾਈਆਂ ਰਹੀਆਂ ਅਤੇ ਇਸ ਤੋਂ ਬਾਅਦ ਇਕੱਤੀ ਲੱਖ ਲੋਕਾਂ ਨੇ ਜਿਹੜੀ ਪ੍ਰਕਿਰਿਆ ਨਹੀਂ ਪੂਰੀ ਕੀਤੀ। ਰਿਪੋਰਟਾਂ ਅਨੁਸਾਰ ਪਿਛਲੇ ਸਾਲਾਂ ਵਿੱਚ ਪੰਜਾਬ ਸਰਕਾਰ ਨੇ ਫਿਜ਼ੀਕਲ ਪੜਤਾਲ ਕਰਾਈ ਸੀ, ਜਿਸ ਵਿੱਚ ਬਹੁਤ ਸਾਰੇ ਨਕਲੀ ਜਾਂ ਅਯੋਗ ਲਾਭਪਾਤਰੀ ਫੜੇ ਗਏ ਸੀ। ਸੋ ਇਹ ਅਯੋਗ ਲਾਭਪਾਤਰੀ ਕਿਹੜੇ ਹੁੰਦੇ ਨੇ? ਇਹ ਹਰ ਪਾਸੇ ਇਕੱਠੇ ਹੁੰਦੇ ਨੇ, ਭਾਵੇਂ ਉਹ ਪੈਨਸ਼ਨਾਂ ਦੀ ਗੱਲ ਕਰੀਏ, ਬੁਢਾਪਾ ਪੈਨਸ਼ਨ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਸਤਾਈ ਲੱਖ ਪਤਾ ਨਹੀਂ ਕਿੰਨਾ, ਮੈਂ ਹੁਣ ਅੰਕੜਾ ਮੇਰੇ ਚੇਤੇ ਨਹੀਂ ਹੈ, ਇੰਨੇ ਅੰਕੜਿਆਂ ਦੇ ਵਿੱਚ ਜਿਹੜੇ ਆ ਲਾਭਪਾਤਰੀ ਕੱਢੇ ਗਏ ਨੇ। ਸੋ ਇਹ ਅਯੋਗ ਜਿਹੜੇ ਲਾਭਪਾਤਰੀ ਸੀ, ਜਿਹੜੇ ਬੁਢਾਪਾ ਪੈਨਸ਼ਨ ਆਪਣੇ ਬਜ਼ੁਰਗਾਂ ਦੀ ਖਾ ਰਹੇ ਸੀ।
ਕਿਉਂ? ਕਿਉਂਕਿ ਉਹਨਾਂ ਦੇ ਬਜ਼ੁਰਗਾਂ ਦੀ ਜਾਂ ਤਾਂ ਡੈਥ ਹੋ ਚੁੱਕੀ ਸੀ, ਆਲਰੇਡੀ ਉਹ ਡੈੱਡ ਸੀਗੇ, ਮ੍ਰਿਤਕ ਸੀਗੇ, ਅਤੇ ਉਹਨਾਂ ਦੇ ਨਾਂ 'ਤੇ ਪੈਨਸ਼ਨਾਂ ਕੋਈ ਹੋਰ ਖਾ ਰਿਹਾ ਸੀ ਅਤੇ ਉਹ ਹੁਣ ਫੜੇ ਗਏ ਨੇ ਲੋਕ। ਸੋ ਇੱਦਾਂ ਹੀ ਇਹ ਰਾਸ਼ਨ ਕਾਰਡ ਦੇ ਵਿੱਚ ਵੀ ਹੋ ਰਿਹਾ। ਇਹ ਘਪਲਾ ਹੁੰਦਾ ਜੀ, ਇੱਦਾਂ ਨਹੀਂ ਕਰਨਾ ਚਾਹੀਦਾ। ਅਤੇ ekyc ਜਿਹੜਾ ਇੱਕ ਵੱਡਾ ਜਿਹੜਾ ਫਾਰਮੂਲਾ ਕਹਿ ਸਕਦੇ ਹਾਂ, ਇਸ ਘਪਲੇ ਨੂੰ ਰੋਕਣ ਲਈ ਇਹ ਬਹੁਤ ਲਾਜ਼ਮੀ ਹੈ। ਜੇਕਰ ਤੁਸੀਂ ਸੱਚੇ ਹੋ, ਆਪਣੀ ਕੇ ਵਾਈ ਸੀ ਕਰਾ ਲਓ, ਉਹ 'ਚ ਕੋਈ ਔਖਾ ਕੰਮ ਨਹੀਂ ਹੈ ਅਤੇ ਤੁਹਾਡੇ ਹੱਕ ਦੀ ਬਣਦੀ ਕਣਕ, ਤੁਹਾਡੇ ਹੱਕ ਦੀ ਬਣਦੀ ਜਿਹੜਾ ਰਾਸ਼ਨ ਹੈ, ਉਹ ਤੁਹਾਡੇ ਤੱਕ ਪਹੁੰਚਦਾ ਹੋਵੇਗਾ। ਸਰਕਾਰ ਨੇ ਹਾਲੇ ਵੀ ਸਲਾਹ ਦਿੱਤੀ ਹੈ, ਦੇਖੋ ਸਰਕਾਰ ਹੋਰ ਕੀ ਕਰੇ, ਸਰਕਾਰ ਨੇ ਹਾਲੇ ਵੀ ਸਲਾਹ ਦਿੱਤੀ ਹੈ, ਜਿਨ੍ਹਾਂ ਲੋਕਾਂ ਨੇ ਹਾਲੇ ਕੇ ਵਾਈ ਸੀ ਨਹੀਂ ਪੂਰੀ ਕਰਾਈ, ਉਹਨਾਂ ਨੂੰ ਆਪਣੇ ਨਜ਼ਦੀਕੀ ਰਾਸ਼ਨ ਦੁਕਾਨ ਜਾਂ ਸੀ ਐਸ ਸੀ ਕੇਂਦਰ ਜਾ ਕੇ biometric ਪੁਸ਼ਟੀਕਰਨ ਕਰਾਉਣਾ ਚਾਹੀਦਾ ਹੈ, ਤਾਂ ਜੋ ਭਵਿੱਖ ਵਿੱਚ ਉਹਨਾਂ ਨੂੰ ਰਾਸ਼ਨ ਮਿਲਦਾ ਰਹੇ। ਹਾਲੇ ਇਹਦੀ ਮਿਆਦ ਵਧਾਈ ਨਹੀਂ ਆ, ਪਰ ਆਸਾਰ ਪੂਰੇ ਨੇ ਕਿ ਆਉਂਦੇ ਮਹੀਨਾ ਡੇਢ ਮਹੀਨਾ ਤੱਕ ਮਿਆਦ ਫਿਰ ਤੋਂ ਵਧਾਈ ਜਾ ਸਕਦੀ ਹੈ। ਸਤੰਬਰ ਤੱਕ ਤੁਸੀਂ ਆਪਣੀ biometric ਜਿਹੜੀ ਪੁਸ਼ਟੀਕਰਨ ਹੈ ਆਪਣਾ ਜਿਹੜਾ ਕਰਵਾ ਸਕਦੇ ਆ, ਤਾਂ ਜੋ ਤੁਹਾਡੀ ਕਣਕ ਤੁਹਾਨੂੰ ਮਿਲਦੀ ਰਹੇ। ਸੋ ਸਾਡੇ ਨਾਲ ਜਿਹੜੇ ਪਰਿਵਾਰ ਜੁੜੇ ਨੇ, ਭਾਵੇਂ ਉਹ ਬੁਢਾਪਾ ਪੈਨਸ਼ਨ ਦੇ ਨੇ ਸਾਡੇ ਨਾਲ ਜੁੜੇ ਨੇ, ਜਾਂ ਫਿਰ ਸਾਡੇ ਦਿਵਿਆਂਗ ਭੈਣ ਭਰਾ ਨੇ, ਦਿਵਿਆਂਗਾਂ ਲਈ ਤਾਂ ਇਹ ਬਹੁਤ ਜ਼ਰੂਰੀ ਹੈ ਰਾਸ਼ਨ ਮਿਲਣਾ, ਕਿਉਂਕਿ ਉਹ ਵਿਚਾਰੇ ਪਹਿਲਾਂ ਹੀ ਵਕਤ ਦੇ ਮਾਰੇ ਹੁੰਦੇ ਆ, ਅਤੇ ਜਿਹੜੀਆਂ ਸਾਡੀਆਂ ਵਿਧਵਾ ਭੈਣਾਂ ਨੇ ਉਹਨਾਂ ਨੂੰ ਵੀ ਇਹ ਬਹੁਤ ਜ਼ਰੂਰੀ ਅਪਡੇਟ ਆ। ਤੁਸੀਂ ਆਪਣੀ ਕੇ ਵਾਈ ਸੀ ਜ਼ਰੂਰ ਕਰਾਓ ਜੀ ਅਤੇ ਆਪਣਾ ਰਾਸ਼ਨ ਜਾ ਕੇ ਤੋਂ ਜਿਹੜਾ ਤੁਹਾਨੂੰ ਟਾਈਮ ਸਿਰ ਮਿਲਦਾ ਰਹੇ। ਸੋ ਇਹ ਤਾਂ ਹੈ ਜੀ ਗੱਲ ਕੇ ਵਾਈ ਸੀ ਦੀ। ਹੁਣ ਆਪਾਂ ਅੱਗੇ ਚੱਲਾਂਗੇ, ਗੱਲ ਪੈਨਸ਼ਨ ਦੀ ਕਰਨੀ ਹੈ। ਪੈਨਸ਼ਨ ਦੀ ਗੱਲ ਕਰਦੇ ਹਾਂ ਜੀ। ਸੱਤ ਜੁਲਾਈ ਦਾ ਅੱਜ ਦਿਨ ਹੋ ਚੁੱਕਿਆ ਹੈ, ਸ਼ਾਮ ਦੇ ਲਗਭਗ ਕਹਿ ਲਈਏ ਕਿ ਸੱਤ ਸਾਢੇ ਸੱਤ ਵੱਜਣ ਜਾ ਰਹੇ ਆ, ਹਾਲੇ ਤੱਕ ਕਿਸੇ ਜ਼ਿਲ੍ਹੇ ਦੇ ਬਿੱਲ ਨਹੀਂ ਪਾਸ ਹੋਏ, ਜਿੱਥੇ ਤੱਕ ਸਾਨੂੰ ਅਪਡੇਟ ਮਿਲ ਰਹੀਆਂ ਨੇ। ਜਿਹੜਾ ਇੱਕ ਨਿਰਧਾਰਿਤ ਸ਼ਡਿਊਲ ਹੁੰਦਾ, ਉਹ ਤੁਹਾਨੂੰ ਅਸੀਂ ਪਹਿਲਾਂ ਵੀ ਦੱਸਦੇ ਆ ਰਹੇ ਹਾਂ, ਅੱਠ ਨੌ ਤਰੀਕਾਂ ਤੋਂ ਸ਼ੁਰੂ ਹੋ ਕੇ ਪੰਦਰਾਂ ਸੋਲਾਂ ਦੇ ਵਿਚਕਾਰ ਪੈਨਸ਼ਨਾਂ ਮਿਲਦੀਆਂ ਹੁੰਦੀਆਂ ਨੇ। ਵੈਰੀਫਿਕੇਸ਼ਨ ਚੱਲਦੀ ਪਈ ਹੈ। ਬੁਢਾਪਾ ਪੈਨਸ਼ਨਾਂ ਦੇ ਜਿਹੜੇ ਡਾਟਾ ਆ ਉਹ ਸਾਂਝਾ ਕਰ ਦਿੱਤਾ ਗਿਆ ਸੀ, ਪਰ ਦਿਵਿਆਂਗ ਪੈਨਸ਼ਨਾਂ ਦੀਆਂ ਜਿਹੜੀਆਂ ਡਾਟਾ ਉਹ ਹਾਲੇ ਵੀ ਸਰਕਾਰ ਇਕੱਠਾ ਕਰ ਰਹੀ ਹੈ, ਇਸ ਲਈ ਇਹਦੇ ਵਿੱਚ ਹਾਲੇ ਦੇਰੀ ਹੋ ਸਕਦੀ ਹੈ। ਆਉਂਦੇ ਹਫ਼ਤੇ ਦੋ ਹਫ਼ਤੇ ਤੱਕ ਤੁਹਾਡੀਆਂ ਪੈਨਸ਼ਨਾਂ ਪੈਣਗੀਆਂ। ਹੋ ਸਕਦਾ ਅੱਜ ਵੀਕਐਂਡ ਤਾਂ ਹੈ ਨਹੀਂ, ਅੱਜ ਸੋਮਵਾਰ ਦਾ ਦਿਨ ਹੈ, ਹੋ ਸਕਦਾ ਆਉਂਦੇ ਘੰਟਿਆਂ ਦੇ ਵਿੱਚ ਜਾਂ ਕੱਲ੍ਹ ਨੂੰ ਬਿੱਲ ਕਿਸੇ ਜ਼ਿਲ੍ਹੇ ਦੇ ਪਾਸ ਹੋ ਜਾਣ ਅਤੇ ਪੈਨਸ਼ਨ ਵੀ ਪੈ ਵੀ ਸਕਦੀ ਹੈ। ਜਿਹੜੇ ਛੋਟੇ ਜ਼ਿਲ੍ਹੇ ਆ, ਜਿਨ੍ਹਾਂ ਦੇ ਵਿੱਚ ਫਾਜ਼ਿਲਕਾ ਹੋ ਗਿਆ, ਸੰਗਰੂਰ ਹੋ ਗਿਆ, ਮਲੇਰਕੋਟਲਾ ਹੋ ਗਿਆ, ਇਹਨਾਂ ਜ਼ਿਲ੍ਹਿਆਂ ਦੀਆਂ ਪੈਨਸ਼ਨਾਂ ਪੈਣ ਦੇ ਆਸਾਰ ਜਿਹੜੇ ਬਣੇ ਹੋਏ ਨੇ ਆਉਂਦੇ ਦੋ ਤਿੰਨ ਦਿਨਾਂ ਦੇ ਵਿੱਚ। ਜਿਵੇਂ ਜਿਵੇਂ ਸਾਨੂੰ ਅਪਡੇਟ ਮਿਲਦੀਆਂ ਨੇ, ਉਹ ਅਸੀਂ ਤੁਹਾਨੂੰ ਦੱਸਦੇ ਰਹਿੰਦੇ ਹਾਂ। ਹਾਲੇ ਸਾਨੂੰ ਇਹੀ ਅਪਡੇਟ ਮਿਲ ਰਹੀਆਂ ਨੇ, ਕਿਸੇ ਜ਼ਿਲ੍ਹੇ ਦੇ ਹਾਲੇ ਬਿੱਲ ਨਹੀਂ ਪਾਸ ਹੋਏ। ਜੇਕਰ ਪਾਸ ਹੋਣਗੇ, ਤੁਹਾਨੂੰ ਅਸੀਂ ਲਾਈਵ ਆ ਕੇ ਅਪਡੇਟ ਦੇ ਦਿਆਂਗੇ। ਬਿਲਕੁਲ ਸਟੀਕ ਅਤੇ ਬਿਲਕੁਲ ਸਹੀ ਜਾਣਕਾਰੀ ਤੁਹਾਨੂੰ ਦੇਣਾ ਸਾਡਾ ਫਰਜ਼ ਹੈ, ਤਾਂ ਜੋ ਸਾਡੇ ਭੈਣ ਭਰਾ, ਸਾਡੇ ਬਜ਼ੁਰਗ, ਸਾਡੀਆਂ ਭੈਣਾਂ ਜਿਹੜੀਆਂ ਨੇ ਉਹ ਜ਼ਿਆਦਾ ਖੱਜਲ ਖੁਆਰ ਨਾ ਹੋਣ, ਉਹਨਾਂ ਨੂੰ ਬਿਲਕੁਲ ਸਹੀ ਜਾਣਕਾਰੀ ਸਾ ਸਾਡੇ ਵੱਲੋਂ ਦਿੱਤੀ ਜਾਂਦੀ ਹੈ। ਸੋ ਇਹ ਤਾਂ ਗੱਲ ਹੈਗੀ ਆ ਜੀ ਪੈਨਸ਼ਨ ਦੀ। ਫਿਰ ਤੋਂ ਇੱਕ ਵਾਰ ਅਪੀਲ ਕਰਾਂਗੇ, ਤੁਹਾਨੂੰ ਬੇਨਤੀ ਵੀ ਕਰਾਂਗੇ, ਜੇਕਰ ਤੁਸੀਂ ਕੇ ਵਾਈ ਸੀ ਆਪਣੇ ਰਾਸ਼ਨ ਕਾਰਡ ਦੀ ਨਹੀਂ ਕਰਾਈ ਹੈਗੀ ਤਾਂ ਤੁਸੀਂ ਆਪਣੀ ਜਾ ਕੇ ਕਰਵਾ ਲਿਓ ਜੀ, ਤਾਂ ਜੋ ਤੁਹਾਨੂੰ ਕਣਕ 'ਤੇ ਜੋ ਵੀ ਰਾਸ਼ਨ ਮਿਲਦਾ, ਹਾਲੇ ਫਿਲਹਾਲ ਕਣਕ ਹੀ ਮਿਲ ਰਹੀ ਹੈ ਜਿੱਥੇ ਤੱਕ ਸਾਨੂੰ ਪਤਾ, ਅਤੇ ਉਹ ਤੁਹਾਨੂੰ ਟਾਈਮ ਸਿਰ ਜਿਹੜੀ ਆ ਮਿਲਦੀ ਰਹੇ। ਇਸ ਲਈ ਤੁਸੀਂ ਆਪਣੀ ਕੇ ਵਾਈ ਸੀ ਜ਼ਰੂਰ ਕਰਵਾਓ। ਧੰਨਵਾਦ ਜੀ। ਸਾਰੇ ਜਿਹੜੇ ਸਾਡੇ ਨਾਲ ਸਰੋਤੇ ਜੁੜੇ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੇਕਰ ਤੁਹਾਡੇ ਕੋਈ ਸਵਾਲ ਕੁਐਸਚਨ ਹੈ ਜੀ, ਕਮੈਂਟ ਦੇ ਵਿੱਚ ਪੁੱਛ ਲੈਣਾ, ਤੁਹਾਡੀ ਹਰ ਤਰੀਕੇ ਨਾਲ ਹੈਲਪ ਕਰਨ ਲਈ ਅਸੀਂ ਬੈਠੇ ਹਾਂ, ਮਦਦ ਕਰਨ ਲਈ ਅਸੀਂ ਬੈਠੇ ਹਾਂ। ਧੰਨਵਾਦ।